ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਕਹਿੰਦੇ ਤੇਰਾ ਸਮਾਂ ਔਰ ਤੇਰੇ ਜੋ ਸਵਾਸ ਨੇ ਨਾ, ਇਹ ਹਰ ਪਲ ਇਹ ਘਟ ਰਹੇ ਨੇ, ਗਿਣਤੀ ਲਗਾਤਾਰ ਕੰਟੀਨਿਊ ਘਟ ਰਹੀ ਹੈ। ਬੰਦਿਆ, ਤੂੰ ਆਪਣੇ ਜੀਵਨ ਨੂੰ ਸੱਚ ਕਰੀ ਬੈਠਾ। ਜਦੋਂ ਐਡੀ ਵੱਡੀ ਧਰਤੀ, ਜਿਸ ਧਰਤੀ ਦੇ ਉੱਤੇ ਕਿੰਨੇ ਹੀ ਪੇੜ ਪੌਦੇ, ਪਸ਼ੂ ਪੰਛੀ, ਜੀਵ ਜੰਤੂ, ਮਨੁੱਖ ਜਾਤੀਆਂ ਰਹਿੰਦੀਆਂ ਹਨ, ਜਦੋਂ ਇਸ ਧਰਤੀ ਦਾ ਪਾਣੀ ਘਟ ਸਕਦਾ ਕਰਦਾ ਨਾ, ਕਿ ਹਰ ਸਮੇਂ ਜਦੋਂ ਦੇਖਦੇ ਆ, ਜਦੋਂ ਕੋਈ ਗੱਲ ਕਰਦੇ ਆ, ਉਹ ਵੀ ਸਮਾਂ ਸੀ ਭਾਈ ਜਦੋਂ ਦਸ ਵੀਹ ਫੁੱਟ ਦੇ ਉੱਤੇ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਸੀ। ਉਦੋਂ ਪਹਿਲਾਂ ਵਾਲਿਆਂ ਦਾ ਜ਼ਿਆਦਾ ਦੇਖਿਆ ਹੋਣਾ ਵਾ। ਹੁਣ ਦੋ ਸੌ ਢਾਈ ਸੌ ਫੁੱਟ ਤੇ ਚਲਾ ਗਿਆ, ਭਾਵ ਗਾਂਹ ਦੀ ਗਾਂਹ ਵਧੀ ਜਾ ਰਿਹਾ ਵਾ, ਵੀ ਇਹ ਵੀ ਘਟ ਰਿਹਾ ਵਾ। ਤੇ ਮਨੁੱਖ ਸੋਚਦਾ ਮੈਂ ਨਹੀਂ ਘਟਦਾ, ਮੇਰੇ ਸਵਾਸ ਨਹੀਂ ਕੱਢਣੇ, ਸਭ ਕੁਝ ਘਟਦਾ ਬਈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ, ਹਰ ਗੁਣ ਕਾਹੇ ਨਾ ਗਾਵਈ। ਓਏ ਬੰਦਿਆ, ਸਮਾਂ ਤੇਰਾ ਖਰਾਬ ਹੋ ਰਿਹਾ, ਬਗੈਰ ਨਾਮ ਤੋਂ ਜਪਿਆ ਜੋ ਵੀ ਤੂੰ ਸਵਾਸ ਲੈਣਾ, ਸਮਾਂ ਤੇਰਾ ਗੁਜ਼ਰਦਾ ਨਾ, ਸਵਾਸ ਔਰ ਸਮਾਂ ਦੋਨੇ ਹੀ ਵਿਅਰਥ ਗਏ, ਕਿਸੇ ਆਹਰੇ ਨਹੀਂ ਲੱਗੇ, ਕੋਈ ਇਹ ਤੋਂ ਫਾਇਦਾ ਨਹੀਂ ਲਿਆ ਗਿਆ। ਇੱਥੇ ਪਾਤਸ਼ਾਹ ਫਰਮਾਨ ਕਰਦੇ ਨੇ, ਭਗਤ ਕਬੀਰ ਜੀ ਮਹਾਰਾਜ ਦਾ ਬਚਨ ਆਪ ਜੀ ਨੇ ਸਰਵਣ ਕੀਤਾ, ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੇ ਤਨ ਛੀਜੇ, ਕਾਲ ਅਹੇਰੀ ਫਿਰੇ ਬਧਕ ਜਿਉ, ਕਹੋ ਕਵਨ ਵਿਧ ਕੀਜੇ। ਕਹਿੰਦੇ ਜੋ ਮੌਤ ਹੈ ਨਾ, ਜੋ ਕਾਲ ਹੈ, ਇਹ ਸ਼ਿਕਾਰੀ ਦੀ ਤਰ੍ਹਾਂ ਘੁੰਮ ਰਹੇ ਹੈ ਕਿ ਕਦੋਂ ਇਹ ਇਹ ਜੋ ਸਵਾਸਾਂ ਵਾਲੀ ਔਰ ਇਹਦਾ ਸਮੇਂ ਦਾ ਜੋ ਖਜ਼ਾਨਾ ਖਾਲੀ ਹੋਵੇ ਤੇ ਮੈਂ ਚੁੱਕਾਂ ਇਹਨੂੰ ਪਰ ਕਿ ਜਿਉਂ ਹੀ ਸਮਾਂ ਔਰ ਸਵਾਸ ਖਤਮ ਹੋਏ, ਬਿਨ ਪੁੱਛਿਆਂ ਹੀ ਲੈ ਜਾਏ।
ਕਹਿੰਦੇ ਉਸਨੇ ਤੈਨੂੰ ਸਲਾਹ ਨਹੀਂ ਪੁੱਛਣੀ, ਤੈਨੂੰ ਇਹ ਨਹੀਂ ਪਤਾ। ਜਿਵੇਂ ਦੱਸਿਆ ਨਾ ਕਿ ਮੌਤ ਦੇ ਅਨੰਤ ਕਾਰਨ ਹੋ ਸਕਦੇ ਆ, ਕਿਸ ਦੀ ਕਿਸ ਤਰ੍ਹਾਂ ਆਉਣੀ ਹੈ, ਕਿਵੇਂ ਆਉਣੀ ਹੈ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਏ। ਜਦੋਂ ਧਰਤੀ ਤੇ ਆਏ ਨਾ, ਮਨੁੱਖਾ ਦੇਹੀ ਵਿੱਚ ਆ ਗਏ, ਭਾਵ ਜਦੋਂ ਅਸੀਂ ਪੈਦਾ ਹੋ ਗਏ, ਪੈਦਾ ਹੋਣ ਤੋਂ ਪਹਿਲਾਂ ਸਾਡਾ ਮਰਨ ਇਹਨੂੰ ਖਤਮ ਕਿਵੇਂ ਕਰਨਾ, ਇਹਦੀ ਯੋਜਨਾ ਪਹਿਲਾਂ ਬਣੀ ਹੁੰਦੀ ਹੈ। ਮਰਨ ਲਿਖਾਏ ਮੰਡਲ ਮੇ ਆਏ, ਕਿ ਮਨੁੱਖ ਸੋਚਦਾ ਕਿ ਮੈਂ ਧਰਤੀ ਤੇ ਆ ਗਿਆ, ਜਨਮ ਗਿਆ। ਜਨਮ ਦੀ ਤੇਰੀ ਖੁਸ਼ੀ ਵਾਹਿਗੁਰੂ ਨੂੰ ਕੋਈ ਨਹੀਂ ਹੈ, ਪਰ ਮਰਨ ਦਾ ਫਿਕਰ ਹੋ ਗਿਆ ਕਿ ਇਹਨੂੰ ਮਰਨਾ ਕਦੋਂ ਹੈ। ਉਹ ਹਿਸਾਬ ਕਿਤਾਬ ਪਹਿਲਾਂ ਲਿਖਿਆ, ਜਨਮ ਵਾਲਾ ਤਾਂ ਬਾਅਦ ਦੀ ਗੱਲ ਕੀਤੀ, ਪਹਿਲਾਂ ਮਰਨ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਏ। ਤੇਰਾ ਸਮਾਂ ਘਟ ਰਿਹਾ ਵਾ, ਦਿਨ ਤੇ ਪਹਿਰ ਪਹਿਰ ਤੇ ਕਰੀਏ, ਆਵ ਘਟੇ ਤਾਂ ਨਸੀਜੇ, ਕਾਲ ਹੇਰੀ ਫਿਰੇ ਬਦਕ ਜਿਉ, ਕਹੋ ਕਵਨ ਵਿਦ ਕੀਜੇ। ਕਹਿੰਦੇ ਮੌਤ ਘੁੰਮ ਰਹੀ ਹੈ ਮਨੁੱਖਾ ਦੇਹੀ, ਜਿਸ ਨੂੰ ਇਸ ਮੌਤ ਆਵਣ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਹੋਣਾ ਪੈਣਾ। ਜੇ ਇਸ ਨੇ ਜੰਜਾਲਾਂ ਚੋਂ ਨਿਕਲਣਾ, ਜੋ ਨਹੀਂ ਨਿਕਲਣਾ ਚਾਹੁੰਦਾ ਨਾ ਨਿਕਲੋ ਬਈ, ਆਪਣੀ ਇੱਛਾ ਹੁੰਦੀ ਹੈ ਨਾ ਹਰ ਇੱਕ ਦੀ। ਧਰਮ ਹੈ ਕੋਈ ਵੀ ਦੁਨੀਆ ਦਾ ਧਰਮ, ਹੁਣ ਤਾਂ ਹੋੜ ਲੱਗੀ ਹੋਈ ਨਾ ਕਿ ਗਿਣਤੀ ਵਧਾਉਣ ਦੀ। ਸਿੱਖ ਖਿੱਚ ਰਹੇ ਨੇ ਦੂਸਰਿਆਂ ਨੂੰ ਕਿ ਤੁਸੀਂ ਸਾਡੇ ਬਣ ਜਾਓ, ਅੰਗਰੇਜ਼ਾਂ ਨੂੰ ਕਿਤੇ ਕਿਸੇ ਨੂੰ ਬੜੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਭਾਈ। ਹਿੰਦੂ ਆਪਣੇ ਵੱਲ ਖਿੱਚ ਰਹੇ ਹੈ, ਮੁਸਲਮਾਨ ਆਪਣੇ ਵੱਲ, ਕ੍ਰਿਸਚਨ ਆਪਣੇ ਵੱਲ, ਕਿ ਜਿਹਦਾ ਜਿੱਥੇ ਜ਼ੋਰ ਪੈਂਦਾ। ਪਰ ਭਲਿਓ ਮਾਨਸੋ, ਭਾਵੇਂ ਹਿੰਦੂ ਆ, ਭਾਵੇਂ ਸਿੱਖ ਆ, ਭਾਵੇਂ ਮੁਸਲਮਾਨ, ਭਾਵੇਂ ਈਸਾਈ ਹੈ, ਇਹ ਇੱਕ ਧਰਮ ਤੋਂ ਬਗੈਰ ਅਗਾਂਹ ਹੀ ਨਹੀਂ ਤੁਰ ਸਕਦੇ। ਉਹ ਕਿਹੜਾ ਧਰਮ ਹੈ? ਪ੍ਰੇਮ ਵਾਲਾ, ਕਿ ਪ੍ਰੇਮ ਕੇਵਲ ਤੋਂ ਕੇਵਲ ਪ੍ਰਮਾਤਮਾ ਵਾਹਿਗੁਰੂ, ਜੋ ਸਭ ਦਾ ਇੱਕ ਆ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਸਾਡੀ ਦੌੜ ਲੱਗੀ ਹੋਈ ਹੈ, ਜਿਵੇਂ ਬੱਸਾਂ ਹੁੰਦੀਆਂ ਨੇ ਕਿ ਤੁਸੀਂ ਬੱਸ ਸਟੈਂਡ ਜਾਂਦੇ ਹੋ ਕਿ ਸਰਕਾਰੀ ਹੁੰਦੀਆਂ, ਪ੍ਰਾਈਵੇਟ ਹੁੰਦੀਆਂ, ਪ੍ਰਾਈਵੇਟ ਦੀਆਂ ਵੀ ਲੱਖ ਲੱਖ ਅਲੱਗ-ਅਲੱਗ ਉਹਨਾਂ ਦੀਆਂ, ਉਹਨਾਂ ਦੇ ਮਾਲਕ ਓਨਰ ਹੁੰਦੇ ਆ। ਹਰ ਇੱਕ ਨੇ ਜਿੰਨੇ ਵੀ ਖੜੀਆਂ ਹੁੰਦੀਆਂ ਬੱਸਾਂ, ਉਹ 'ਚੋਂ ਕਈ ਕਈ ਕਿਸਮ ਦੀਆਂ ਬੱਸਾਂ ਹੁੰਦੀਆਂ ਨੇ ਕਿ ਆਹ ਜਲੰਧਰ ਨੂੰ ਜਾਣੀ ਆ ਭਾਈ, ਆਹ ਬਠਿੰਡੇ ਜਾਣੀ ਆ, ਇੱਦਾਂ ਹੁੰਦਾ ਕਿ ਆਹ ਭਾਈ ਧੂਰੀ ਸੰਗਰੂਰ ਜਾਣੀਆਂ ਨੇ। ਉਹ ਪੰਜ ਦਸ ਇਕੱਠੀਆਂ ਖੜੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਨੂੰ ਖਿੱਚਦੇ ਆ ਕਿ ਤੂੰ ਸਾਡੀ ਬੱਸ ਚੜ੍ਹ, ਤੂੰ ਸਾਡੀ ਚੜ੍ਹ, ਜਾਂ ਉਸ ਬੱਸ ਨੂੰ ਸਪੈਸ਼ਲ ਸਜਾਉਂਦੇ ਆ। ਲਾਲਚ ਹੁੰਦਾ ਵਾ, ਇੱਥੇ ਪਾਣੀ ਮਿਲਦਾ ਪੀਣ ਨੂੰ, ਅੰਦਰ ਨੂੰ ਸਾਫ਼ ਸਫਾਈ, ਹੋਰ ਚੀਜ਼ਾਂ, ਕਿ ਸਾਡੇ ਭਾਈ ਸਵਾਰੀ ਵੱਧ ਚੜ੍ਹੇ। ਉਹਨਾਂ ਦਾ ਐਸਾ ਕਰਨਾ ਜਾਇਜ਼ ਆ, ਕਿਉਂਕਿ ਭਾਈ ਉਹਨਾਂ ਨੇ ਪੈਸਾ ਸਪੈਂਡ ਕੀਤਾ ਵਾ, ਉਹ ਤਾਂ ਆਈ ਪੈਸੇ ਵਾਸਤੇ। ਪਰ ਧਰਮ ਕੋਈ ਪੈਸੇ ਵਾਸਤੇ ਨਹੀਂ ਹੁੰਦਾ। ਕਿ ਜੋ ਧਰਮ ਹੈ ਭਾਈ, ਇਹਨਾਂ ਗਿਣਤੀਆਂ ਵਾਸਤੇ ਨਾ ਪੈਸਿਆਂ ਵਾਸਤੇ। ਇਹ ਤਾਂ ਬਈ ਆਪਾਂ ਸਭ ਨੇ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਸਿੱਖ ਆ, ਈਸਾਈ ਆ, ਜੈਨੀ ਆ, ਬੋਧੀ ਆ, ਵੀ ਆਪਾਂ ਸਭ ਨੇ ਭਾਈ ਇਹ ਉਪਰਾਲਾ ਕਰਨਾ ਕਿ ਜਿਉਂਦੇ ਜੀ ਉਸ ਵਾਹਿਗੁਰੂ ਦੇ ਹੋ ਜਾਈਏ। ਹੁਣ ਹਰ ਇੱਕ ਦੀ ਇੱਛਾ ਆਪਣੀ ਹੁੰਦੀ ਹੈ ਕਿ ਮੈਂ ਭਾਈ ਕਿਹੜੀ ਬੱਸ ਵਿੱਚ ਚੜ੍ਹਨਾ ਵਾ, ਉਹ ਤਾਂ ਉਹਦਾ ਨਿਰਣਾ ਹੋਊਗਾ ਨਾ, ਕੋਈ ਧੱਕੇ ਨਾਲ ਤਾਂ ਨਹੀਂ ਚੜ੍ਹਾ ਸਕਦਾ। ਪਰ ਧਾਰਮਿਕ ਤੌਰ ਤੇ ਆਪਾਂ ਬਹੁਤ ਲਾਲਚ ਦਿੰਦੇ ਹਾਂ, ਡਰਾਉਂਦੇ ਹਾਂ, ਧਮਕਾਉਂਦੇ ਹਾਂ। ਜਿਹਦਾ ਜ਼ੋਰ ਹੁੰਦਾ ਭਾਈ, ਜਿਸ ਕੀ ਲਾਠੀ ਤਿਸੇ ਕੀ ਭੈਂਸ, ਉਹੀ ਗੱਲ ਹੋ ਜਾਂਦੀ ਹੈ। ਕਿ ਜੇ ਹਿੰਦੁਸਤਾਨ ਵੱਲ ਦੇਖੀਏ, ਇਹ ਘੱਟ ਗਿਣਤੀਆਂ ਉੱਤੇ ਭਾਈ ਤੁਹਾਨੂੰ ਪਤਾ ਅੱਤਿਆਚਾਰ ਤਾਂ ਹੋ ਹੀ ਰਹੇ ਆ। ਇੱਥੇ ਇਹਨਾਂ ਦੇ ਟਾਰਗੇਟ ਤੇ ਹੁੰਦੇ ਕੌਣ? ਜਾਂ ਸਿੱਖ ਜਾਂ ਮੁਸਲਮਾਨ। ਇਹਨਾਂ ਦੀ ਨਿੱਕੀ ਨਿੱਕੀ ਕੋਈ ਐਸੀ ਗਲਤੀ ਹੋ ਗਈ, ਜਦੀ ਬਵਾਲ ਵੱਡਾ ਸਾਰਾ ਖੜਾ ਕਰ ਦਿੰਦੇ ਆ ਆਪ ਕਰਨ। ਹੁਣ ਦੇਸ਼ ਦੇ ਵਿੱਚ ਮਸਜਿਦ ਢਾਏ ਜਾ ਰਹੇ ਨੇ, ਗੁਰਦੁਆਰੇ ਢਾਏ ਜਾ ਰਹੇ ਨੇ ਨਜਾਇਜ਼, ਮੰਦਰ ਇੱਕ ਵੀ ਨਹੀਂ। ਹੁਣ ਜਦੋਂ ਭਾਈ ਇਹਨਾਂ ਦੀ ਆਪਦੀ ਸਰਕਾਰ ਆ ਗਈ, ਜਿਵੇਂ ਮੁਗਲਾਂ ਦੀ ਕਿਸੇ ਸਮੇਂ ਤੇ ਸੀ, ਉਹਨਾਂ ਨੇ ਮੰਦਰਾਂ ਨੂੰ ਢਾਇਆ ਸੀ। ਭਾਵ ਜਿਹਦੇ ਕੋਲ ਪਾਵਰ ਹੈ ਉਹ ਕਹਿੰਦਾ ਮੈਂ ਹੀ ਹਾਂ ਸਭ ਕੁਝ। ਭਾਵ ਉਹ ਧਰਮ ਦੀ ਗੱਲ ਨਹੀਂ ਹੋਈ, ਉਹ ਤਾਂ ਅਧਰਮ ਦੀ ਔਰ ਲਾਲਚ ਦੀ ਗੱਲ ਹੋ ਗਈ, ਮਾਇਆ ਦੀ ਗੱਲ ਹੋ ਗਈ। ਕਿ ਧਰਮ ਤਾਂ ਇਹੀ ਕਹਿੰਦਾ ਭਾਈ ਤੂੰ ਜੈਨੀ ਹੈ, ਤੂੰ ਬੋਧੀ ਹੈ, ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਜੋ ਵੀ ਹੈ ਭਾਈ ਆਪਣੇ ਮਾਰਗ ਤੇ ਸਹੀ ਚੱਲ। ਹੁਣ ਬੱਸ ਤਾਂ ਜਿਹੜੀ ਮਰਜ਼ੀ ਚੜ੍ਹ ਜਾਏਗਾ, ਪਰ ਉਹਦੇ ਵਿੱਚ ਟਿਕਟ ਵੀ ਲੈਣੀ ਪੈਣੀ ਹੈ, ਕਿਸੇ ਦੀ ਘੱਟ ਹੋ ਗਈ, ਕਿਸੇ ਦੀ ਵੱਧ ਹੋ ਗਈ। ਇਸ ਤਰ੍ਹਾਂ ਹੁੰਦਾ ਨਾ ਵੀ ਏਸੀ ਸੀ ਭਾਈ ਇਹਦਾ ਕੋਈ ਵੱਧ ਕਿਰਾਇਆ ਲੱਗਦਾ, ਇਹ 'ਚ ਫੈਸਿਲਿਟੀ ਵੱਧ ਆ, ਇੱਦਾਂ ਅਲੱਗ ਅਲੱਗ ਤਾਂ ਹੋ ਸਕਦਾ ਵਾ, ਪਰ ਬਗੈਰ ਕਿਰਾਏ ਤੋਂ ਤਾਂ ਨਹੀਂ ਚੜ੍ਹ ਸਕਦਾ ਕਿ ਨਹੀਂ ਮੈਂ ਚੜ੍ਹਨਾ ਹੀ ਨਹੀਂ ਬਈ, ਪੈਸੇ ਨਹੀਂ ਦੇਣੇ ਹੈਗੇ, ਜਾਂ ਇਹ 'ਚ ਲੜਾਈ ਝਗੜਾ ਕਰੇਗਾ ਤੇਰੇ ਨੇ ਫੜ ਕੇ ਜਦੀ ਲਾਹ ਦੇਣਾ। ਇੱਥੇ ਵੀ ਇਹ ਵਾਲਾ ਧਰਮ ਦੇ ਵਿੱਚ ਵੀ ਧਰਮ ਦੇ ਵਿੱਚ ਤੁਰ ਜਿੱਧਰ ਨੂੰ ਮਰਜ਼ੀ ਪੈ, ਪਰ ਜੇ ਵਿਕਾਰਾਂ ਨੂੰ ਨਾਲ ਲੈ ਕੇ ਤੁਰਿਆ ਨਾ, ਤੇਰਾ ਕੁਝ ਨਹੀਂ ਬਣਦਾ। ਫਿਰ ਜਿੰਨੇ ਮਰਜ਼ੀ ਧਰਮ ਬਦਲੀ ਚੱਲ, ਸਿੱਖ ਤੋਂ ਹਿੰਦੂ, ਹਿੰਦੂ ਤੋਂ ਮੁਸਲਮਾਨ, ਮੁਸਲਮਾਨ ਤੋਂ ਈਸਾਈ, ਕੁਛ ਵੀ ਬਣੀ ਚੱਲ, ਕੁਝ ਨਹੀਂ ਬਣਨਾ ਭਾਈ। ਇੱਥੇ ਤਨ ਦਾ ਭੇਖ ਬਦਲਿਆ ਗੱਲ ਨਹੀਂ ਬਣਦੀ ਜਦ ਤੱਕ ਮਨ ਦੇ ਉੱਤੇ ਗੁਰਮਤਿ ਦਾ ਰੰਗ ਨਹੀਂ ਚੜ੍ਹਦਾ। ਹੁਣ ਸਾਡੇ ਤੇ ਭੇਖ ਚੜ੍ਹੇ ਹੋਏ ਆ, ਕੇਵਲ ਤੋਂ ਕੇਵਲ ਅਸੀਂ ਭੇਖ ਪਿੱਛੇ ਤੁਰੇ ਹੋਏ। ਇੱਕ ਹਰ ਇੱਕ ਪ੍ਰਚਾਰਕ ਦੀ ਗੱਲ ਆ, ਕਿਸੇ ਨੂੰ ਚੰਗੀ ਲੱਗਦੀ, ਕਿਸੇ ਨੂੰ ਮਾੜੀ ਨਹੀਂ। ਇਹ ਭੇਖ ਬਣਾਉਣ ਤੇ ਲੱਗੇ ਆ, ਤੂੰ ਪਾਠ ਨਹੀਂ ਕਰ ਸਕਦਾ, ਨਾ ਤੇਰੇ ਦਾੜ੍ਹੀ ਆ, ਨਾ ਤੇਰੇ ਕੇਸ ਆ। ਬਸ ਇਹਨਾਂ ਨੇ ਇਸੇ ਨੂੰ ਹੀ ਮੁੱਖ ਬਣਾਇਆ ਹੋਇਆ ਭਾਈ, ਇਹਦਾ ਹੋਣਾ ਜ਼ਰੂਰੀ ਹੈ। ਇਹ ਤਾਂ ਇੱਕ ਖਾਲਸੇ ਦੀ ਨਿਸ਼ਾਨੀ ਹੈ ਭਾਈ, ਇੱਕ ਦਸ਼ਮੇਸ਼ ਪਿਤਾ ਨੇ ਜੋ ਖਾਲਸਾ ਫੌਜ ਸਾਜੀ ਹੈ, ਉਹਦੀ ਇੱਕ ਯੂਨੀਫਾਰਮ ਹੈ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹੀ ਭੇਖ ਨਾਲ ਪ੍ਰਮਾਤਮਾ ਕੋਲ ਜਾ ਸਕਦੇ ਹੋ। ਪਰਮਾਤਮਾ ਕੋਲ ਜਾਣ ਵਾਸਤੇ ਪ੍ਰੇਮ ਵਾਲਾ ਚੋਲਾ ਪਹਿਨਣਾ ਪੈਂਦਾ ਕਿ ਆਪਣੀ ਆਤਮਾ ਦੇ ਉੱਤੇ। ਹੁਣ ਮਨ ਖੋਟਾ ਹੋਵੇ, ਮਨ ਵਿੱਚ ਖੋਟ ਹੈ, ਕੀ ਕਰੂ ਬਾਹਰੀ ਭੇਖ ਬਈ? ਏਦਾਂ ਹੀ ਹੋ ਰਿਹਾ ਨਾ ਸੰਸਾਰ ਵਿੱਚ। ਆਪਾਂ ਵੀ ਦੇਖਦੇ ਹਾਂ ਕਿ ਜਿੰਨੇ ਵੀ ਆਪਾਂ ਧਰਮ ਦੇਖਦੇ ਹਾਂ ਭਾਈ, ਇਹਨਾਂ 'ਚ ਭੇਖ ਨੂੰ ਇੰਪੋਰਟੈਂਟ ਮੰਨਿਆ ਗਿਆ ਕਿ ਮੁਸਲਮਾਨ ਨੇ ਭਾਈ, ਉਹਨਾਂ ਨੂੰ ਭਾਈ ਅਲੱਗ ਕਿਸਮ ਦਾ ਭੇਖ ਬਣਾਇਆ ਹੋਇਆ, ਟੋਪੀ ਲੈਣੀ ਹੈ, ਦਾੜ੍ਹੀ ਰੱਖਣੀ, ਮੁੱਛਾਂ ਕੱਟਣੀ ਹੈ, ਇਹ ਵੀ ਇੱਕ ਭੇਖ ਹੋ ਗਿਆ। ਹੁਣ ਕੁਝ ਐਸੇ ਵੀ ਹੈ ਜੋ ਭੇਖ ਤੋਂ ਮੁਕਤ ਵੀ ਨੇ, ਐਸੀ ਗੱਲ ਨਹੀਂ ਹੈ, ਉਹਨਾਂ ਦੀ ਗਿਣਤੀ ਵੀ ਵਧੀ ਹੋਈ ਹੈ। ਉਹ ਆਪਣੇ ਵਾਂਗ ਕੋਈ ਐਸੇ ਪਖੰਡ ਨਹੀਂ ਕਰਦੇ। ਹੁਣ ਆਪਾਂ ਭਾਈ ਜਿੰਨੇ ਆ ਹੁਣ ਹੋ ਰਿਹਾ ਨਾ, ਜੋ ਕਾਰਜ ਹੋ ਰਹੇ ਆ ਵਾ, ਕੋਈ ਵੀ ਸਮਾਗਮ ਹੁੰਦੇ ਆ, ਵੱਡੇ ਵੱਡੇ ਸਮਾਗਮ ਕਰਾਉਂਦੇ ਆ, ਯਾਤਰਾਵਾਂ ਹੁੰਦੀਆਂ ਨੇ, ਸਭ ਤੋਂ ਵੱਧ ਕੌਣ ਪਤਾ ਕਰਦੇ ਆ? ਦੋ ਕੌਮਾਂ, ਸਿੱਖ ਜਾਂ ਹਿੰਦੂ, ਕਿਉਂਕਿ ਦੋਨੇ ਹੀ ਇੱਕ। ਹੁਣ ਸਿੱਖ ਆ ਕੱਢੇ ਹਿੰਦੂਆਂ ਚੋਂ ਆ, ਪਰ ਹਿੰਦੂ ਵਾਲੀ ਜੋ ਸਟ੍ਰੈਟਜੀ ਹੈ ਨਾ, ਭਾਵ ਹਿੰਦੂ ਵਾਲੀ ਮਤ ਅਪਣਾਉਂਦੇ, ਉਹ ਜਾਂਦੇ ਆ, ਕਿੱਥੇ ਜਾਂਦੇ ਆ? ਕਿਤੇ ਰਥ ਯਾਤਰਾ ਆ ਗਈ, ਕਿਤੇ ਕਿਤੇ ਆ ਗਏ, ਕਿਤੇ ਫਲਾਨੀ ਜਗ੍ਹਾ ਜਾਣਾ। ਸਿੱਖ ਵੀ ਉਵੇਂ ਤੁਰੇ ਫਿਰਦੇ, ਇੱਕ ਤੀ ਮੈਂ ਆਹ ਸਥਾਨ ਤੇ ਜਾਣਾ, ਇੱਕ ਤੀ ਉਹ ਸਥਾਨ ਤੇ ਜਾਣਾ, ਇੱਕ ਤੀ ਆਹ ਆਹ ਚੇਤਨਾ ਮਾਰਚ, ਪਤਾ ਨਹੀਂ ਕਿਹੜੇ ਕਿੰਨਾ ਕੁਛ ਕਰਦੇ ਆ। ਫਿਰ ਵੀ ਗਿਣਤੀ ਘਟਾਓ ਵੱਲ ਹੈ, ਵਧਾਓ ਵੱਲ ਨਹੀਂ ਹੈ। ਚਲੋ ਜੇ ਕੁਛ ਵੱਧਦਾ ਹੋਵੇ, ਮਾਇਆ ਜੇਬ 'ਚ ਜਿਹੜੀ ਆਉਂਦੀ ਹੈ ਨਾ ਇਹਨਾਂ ਦੇ, ਕਿ ਇਹਨਾਂ ਦੇ ਆਪਦੇ ਖਜ਼ਾਨੇ ਵੱਧਦੇ ਆ, ਇਹ ਇਸ ਕਰਕੇ ਭਾਈ ਇਹ ਸਾਰਾ ਤਾਮ ਜਾਮ ਕਰਦੇ ਆ। ਸਿੱਖੀ ਤਾਂ ਉੱਥੇ ਦੀ ਉੱਥੇ ਹੀ ਹੈ, ਵਧੀ ਨਹੀਂ ਘਟੀ ਹੈ।
ਹੁਣ ਜਿਨ੍ਹਾਂ ਦੀ ਗੱਲ ਕਰਦੇ ਆ, ਕਦੇ ਦੇਖਿਆ ਕਿ ਮੁਸਲਮਾਨਾਂ ਨੇ ਕੋਈ ਯਾਤਰਾ ਕੱਢੀ ਹੋਵੇ ਜਾਂ ਉਹਨਾਂ ਨੇ ਭਾਈ ਆਪਣਾ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਜਾਂ ਉਹਨਾਂ ਨੇ ਕੀਤਾ ਹੋਵੇ, ਜਾਂ ਇਹ ਕਹਿ ਦਈਏ ਕਿ ਉਹਨਾਂ ਦੇ ਜਿੰਨੇ ਵੀ ਭਾਈ ਮਸਜਿਦ ਨੇ ਐਨ ਹੀਰੇ ਮੋਤੀ ਜੜੇ ਹੋਏ ਆ, ਸਿਰਫ ਇੱਕ ਸਥਾਨ ਉਹਨਾਂ ਦਾ ਕਿ ਜਿਹਦੇ ਉੱਤੇ ਸਭ ਤੋਂ ਵੱਧ ਉਹਨਾਂ ਨੇ ਪੈਸਾ ਖਰਚ ਕੀਤਾ, ਉਹ ਹੈ ਮੱਕਾ ਮਦੀਨਾ। ਉਹ ਪਾਵਨ ਪਵਿੱਤਰ ਸਥਾਨ ਜਿੱਥੇ ਹਰ ਇੱਕ ਮੁਸਲਮਾਨ ਉੱਥੇ ਦੀ ਯਾਤਰਾ ਕਰਦਾ, ਹਜ ਕਰਦਾ ਵਾ। ਉੱਥੇ ਤਾਂ ਬਹੁਤ ਕੁਝ ਲੱਗਿਆ ਹੋਇਆ, ਦੇਖਿਆ ਨਹੀਂ ਸੁਣਿਆ ਹੀ ਹੋਇਆ। ਬਾਕੀ ਜਿਹਨੇ ਦੇਖਿਆ ਉਹਨੂੰ ਕੋਈ ਜ਼ਿਆਦਾ ਪਤਾ ਹੋਊਗਾ ਵੀ ਕਿ ਜਿਸ ਹਰ ਇੱਕ ਨੂੰ ਜਾਣ ਦਾ ਉੱਥੇ ਅਧਿਕਾਰ ਨਹੀਂ ਹੈ, ਉੱਥੇ ਸਿਰਫ ਕੇਵਲ ਤੋਂ ਕੇਵਲ ਮੁਸਲਮਾਨ ਹੀ ਜਾ ਸਕਦਾ। ਉੱਥੇ ਜੇ ਵੱਖਰੇ ਵੱਖਰੇ ਭਾਈ ਕਾਨੂੰਨ ਲਾਅ ਨੇ, ਬੰਦਸ਼ਾਂ ਨੇ। ਦੂਸਰੇ ਧਰਮ ਆ ਗਏ ਕ੍ਰਿਸਚਨ, ਨਾ ਉਹਨਾਂ ਦੇ ਕਦੇ ਚਰਚਾਂ ਦੇ ਉੱਤੇ ਕਿਤੇ ਲੱਗਿਆ ਦੇਖਿਆ, ਗੁੰਬਦ ਲੱਗੇ, ਸੋਨਾ ਲੱਗਿਆ ਜਾਂ ਕੁਝ ਹੋਰ ਲੱਗਿਆ ਹੋਵੇ। ਉਹ ਤਾਂ ਭਾਈ ਆਪਣੇ ਵਾਂਗ ਲੰਗਰਾਂ ਦੀ ਸੇਵਾ ਵੀ ਨਹੀਂ ਕਰਦੇ ਕਿ ਭਾਈ ਉਹਨਾਂ ਕੋਲ ਆਹ ਕੁਛ ਤਾਂ ਹੈ ਹੀ ਨਹੀਂ ਹੈ, ਫੇਰ ਵੀ ਦੁਨੀਆ ਦੇ ਵਿੱਚ ਕਿਉਂ ਛਾ ਗਏ ਹੋ? ਕੁਰਬਾਨੀ ਉਹਨਾਂ ਦੀ ਨਹੀਂ ਕੋਈ, ਕਿ ਕੁਰਬਾਨੀ ਉਹਨਾਂ ਦੀ ਨਹੀਂ ਕੋਈ ਭਾਈ। ਉਹਨਾਂ ਦੇ ਗੁਰੂ ਨੇ ਕੇਵਲ ਤੋਂ ਕੇਵਲ ਮੁਹੰਮਦ ਸਾਹਿਬ ਨੇ ਜਾਂ ਹਜ ਜੀਸਸ ਸਾਹਿਬ ਨੇ ਭਾਈ ਉਹਨਾਂ ਨੂੰ ਸੂਲੀ ਚੜਾਇਆ ਸੀ ਵੀ ਉਹਨਾਂ ਦੇ ਜੋ ਮੁਰਸ਼ਿਦ ਸੀ ਉਹਦੀ ਕੁਰਬਾਨੀ ਸਦਕਾ ਉਹਨਾਂ ਦਾ ਤਰੀਕਾ ਕੁਝ ਵੱਖਰਾ ਹੈ। ਬਹੁਤਾਤ ਗਿਣਤੀ ਕਿਉਂ ਹੈ? ਸਾਤੋਂ ਸਿੱਖ ਨੂੰ ਸਿੱਖ ਨਹੀਂ ਬਣਾਇਆ ਜਾ ਰਿਹਾ। ਹੁਣ ਆਪਾਂ ਤੁਰੇ ਫਿਰਦੇ ਆ ਨਾ, ਦੇਗ ਵਰਤਾਉਣ ਨੂੰ ਜਾਂ ਪੰਜ ਪਿਆਰਿਆਂ 'ਚ ਲੱਗਣ ਨੂੰ ਕੋਈ ਸਿੱਖ ਨਹੀਂ ਹੁੰਦਾ। ਹਰ ਇੱਕ ਨਗਰ 'ਚ ਨਿਗਾਹ ਮਾਰ ਕੇ ਦੇਖ ਲਓ ਭਾਈ, ਸਿਰ ਤੇ ਕੇਸ ਨਹੀਂ ਹੈ, ਸਿੱਖੀ ਸਰੂਪ ਨਹੀਂ ਹੈ। ਕਿ ਭਾਵ ਅਸੀਂ ਦਸ਼ਮੇਸ਼ ਪਿਤਾ ਦੀ ਫੌਜ 'ਚ ਭਰਤੀ ਨਹੀਂ ਹੋਣਾ ਚਾਹੁੰਦੇ। ਜਦੋਂ ਭਰਤੀ ਨਹੀਂ ਹੋਵਾਂਗੇ ਤੇ ਫਿਰ ਮਿਲਣਾ ਕੀ ਹੈ ਭਾਈ? ਜਦੋਂ ਦਸ਼ਮੇਸ਼ ਪਿਤਾ ਦੀ ਅਸੀਂ ਨੌਕਰੀ ਨਹੀਂ ਕਰਨੀ, ਚਾਕਰੀ ਨਹੀਂ ਕਰਨੀ, ਕੀ ਹੈ ਦਸ਼ਮੇਸ਼ ਪਿਤਾ ਦੀ ਚਾਕਰੀ, ਕੀ ਮਿਲਣਾ? ਕਿ ਇਹ ਸਿੱਖੀ ਸਰੂਪ ਖਾਲਸਾ ਰੂਪ ਆ ਕੇ ਫਿਰ ਇਹਦੇ ਬਚਨ ਕਮਾਉਣੇ ਪੈਂਦੇ ਆ। ਖਾਲਸਾ ਮੇਰੋ ਰੂਪ ਹੈ ਖਾਲਸਾ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸ ਤੋਂ ਭਾਵ ਕੀ ਹੈ ਕਿ ਜਿਹੜਾ ਅੰਦਰੋਂ ਸ਼ੁੱਧ ਹੋਇਆ। ਮਨੁੱਖ ਬਾਹਰੋਂ ਤਾਂ ਬਾਣਾ ਪਾ ਲਿਆ, ਅੰਦਰੋਂ ਅਸ਼ੁੱਧ, ਅੰਦਰ ਮੈਲ, ਅੰਦਰ ਕਰਮ ਕਾਂਡੀ ਹੈ, ਸਿਰਫ ਕੇਵਲ ਤੋਂ ਕੇਵਲ ਬਾਹਰ ਇੱਕ ਭੇਖ ਹੋ ਗਏ। ਹੁਣ ਵਰਦੀ ਪਾ ਲਈ ਤੁਸੀਂ ਸਾਰਿਆਂ ਨੇ ਪਾ ਲੈਣੀ ਹੈ ਕਿ ਪਾਓ, ਚਲੋ ਭਾਈ ਸਾਰੇ ਜਾਣੇ ਪੁਲਿਸ ਦੀ ਵਰਦੀ ਪਾ ਲਓ, ਫੌਜ ਦੀ ਪਾ ਲਓ, ਪਰ ਤੈਨੂੰ ਉਹਨਾਂ ਨੇ ਭਾਈ ਨਾ ਤਾਂ ਤਨਖਾਹ ਦੇਣੀ ਹੈ, ਨਾ ਹੀ ਤੁਸੀਂ ਉਹਨਾਂ ਵਾਲੇ ਕਾਨੂੰਨ ਵਰਤ ਸਕਦੇ ਹੋ, ਨਹੀਂ ਕਰ ਸਕਦੇ ਨਾ। ਕਿਉਂ? ਕਿਉਂਕਿ ਇਹ ਤਾਂ ਬਾਹਰੀ ਸੀ ਭਾਈ। ਜੇ ਉਹ ਵਰਦੀ ਪਾਉਣੀ ਹੈ ਤਾਂ ਭਾਈ ਉਹਦੇ ਟੈਸਟ ਪਾਸ ਕਰਨੇ ਪੈਣੇ ਆ। ਫਿਰ ਜਦੋਂ ਉਹ ਇਜਾਜ਼ਤ ਦੇ ਦਿੰਦੇ ਆ ਨਾ, ਫਿਰ ਤੁਹਾਨੂੰ ਸਭ ਕੁਝ ਮਿਲਦਾ, ਅਧਿਕਾਰ ਮਿਲਦੇ ਆ, ਪੈਸਾ ਮਿਲਦਾ। ਐਵੇਂ ਤਾਂ ਨਹੀਂ ਮਿਲ ਜਾਂਦਾ ਕਿ ਵਰਦੀ ਪਾ ਲਈ ਤੇ ਗੱਲ ਬਣ ਗਈ। ਉਸੇ ਤਰ੍ਹਾਂ ਹੀ ਖਾਲਸੇ ਦਾ ਜੋ ਵਸਤਰ ਹੈ, ਦਾੜ੍ਹੀ, ਕੇਸ ਜਾਂ ਸਰੀਰ ਤੇ ਅਸੀਂ ਜੋ ਵਸਤਰ ਪਹਿਨਦੇ ਆ ਨਾ, ਕਕਾਰ ਵਗੈਰਾ ਸਜਾਉਂਦੇ ਆ, ਇਹ ਤਦ ਤੱਕ ਪ੍ਰਮਾਣ ਨਹੀਂ ਜਿੰਨਾ ਚਿਰ ਦਸ਼ਮੇਸ਼ ਪਿਤਾ ਨਹੀਂ ਇਹਦੇ ਤੇ ਮੋਹਰ ਨਹੀਂ ਲਾਉਂਦੇ। ਮੋਹਰ ਕਦੋਂ ਲੱਗਦੀ ਹੈ? ਦਸ਼ਮੇਸ਼ ਪਿਤਾ ਵਾਲੇ ਜਦੋਂ ਟੈਸਟ ਨਹੀਂ ਪਾਸ ਕਰਨੇ, ਇਮਤਿਹਾਨ ਨਹੀਂ ਪਾਸ ਕਰਨੇ, ਬਚਨ ਨਹੀਂ ਮੰਨਣੇ, ਤੇ ਬਿਨਾਂ ਟੈਸਟ ਤੋਂ ਵਰਦੀ ਪਾ ਲਈ ਹੈ ਤੇ ਟੈਸਟ ਤੋਂ ਤੂੰ ਫੇਲ ਹੈ, ਤੇ ਫੇਰ ਤਾਂ ਅਧਿਕਾਰ ਨਹੀਂ ਹੈ ਨਾ ਭਾਈ, ਤੂੰ ਪਾ ਚਾਹੇ ਨਾ ਪਾ, ਉਹਦਾ ਮਤਲਬ ਹੀ ਕੋਈ ਨਹੀਂ। ਉਸੇ ਤਰ੍ਹਾਂ ਹੀ ਹੈ ਬਾਹਰੀ ਸਰੂਪ ਖਾਲਸੇ ਸਿੱਖਾ ਤੇਰਾ ਤਦ ਤੱਕ ਪ੍ਰਮਾਣ ਨਹੀਂ ਹੈ ਜਦ ਤੱਕ ਦਸ਼ਮੇਸ਼ ਪਿਤਾ ਜੀ ਮਹਾਰਾਜ ਇਹਦੇ ਤੇ ਮੋਹਰ ਨਹੀਂ ਲਾਉਂਦੇ ਕਿ ਵਾਕਈ ਵੀ ਤੂੰ ਅੰਦਰੋਂ ਵੀ ਖਾਲਸਾ, ਅੰਦਰੋਂ ਹੀ ਖਾਲਸੇ ਬਣਾਇਆ ਸਾਨੂੰ, ਬਾਹਰੋਂ ਨਹੀਂ। ਕਿ ਅੰਦਰ ਸਾਡੇ ਕੇਵਲ ਤੋਂ ਕੇਵਲ ਵਾਹਿਗੁਰੂ ਹੋਵੇ, ਅੰਦਰੋਂ ਸ਼ੁੱਧ ਹੋਈ, ਵਿਕਾਰ ਨਾ ਹੋਣ, ਝੂਠ ਨਾ ਹੋਵੇ, ਮਕਾਰ ਨਾ ਹੋਵੇ, ਲਾਲਚ ਨਾ ਹੋਵੇ, ਕਿ ਕੋਈ ਵੀ ਔਗਣ ਨਹੀਂ ਰੱਖਣਾ ਅੰਦਰ, ਤਦ ਜਾ ਕੇ ਸ਼ੁੱਧ ਹੋਵੇਗਾ। ਸ਼ੁੱਧ ਦਾ ਖਾਲਸੇ ਦਾ ਮਤਲਬ ਕੀ ਹੁੰਦਾ? ਖਾਲਸ, ਸ਼ੁੱਧ ਖਾਲਸ ਦੇਸੀ ਘਿਓ ਲਿਖਿਆ ਹੁੰਦਾ ਨਾ ਵੇਰਕਾ ਦੇ ਬਾਹਰ ਡੱਬੇ ਦੇ ਉੱਤੇ ਕਿ ਇਹਦੇ 'ਚ ਕੋਈ ਮਿਲਾਵਟ ਨਹੀਂ ਹੈ। ਤੇ ਬੰਦਿਆ ਤੇਰੇ ਤਾਂ ਮਿਲਾਵਟ ਹੀ ਕਿੰਨੀ ਹੈ, ਆਪਸ ਵਿੱਚ ਹੀ ਤੁਸੀਂ ਲੜੀ ਜਾ ਰਹੇ ਹੋ ਕਿ ਚਾਰੋਂ ਤਰਫ ਕਿੰਨੀਆਂ ਸੰਸਥਾਵਾਂ ਬਣ ਗਈਆਂ ਸਾਰੇ ਇੱਕ ਦੀਆਂ। ਉਹ ਸੰਸਥਾ ਛੱਡੋ, ਤਖਤਾਂ ਦੀ ਆਪਸੀ ਮਰਿਆਦਾ ਨਹੀਂ ਮਿਲਦੀ। ਕੋਈ ਮੂਰਤੀਆਂ ਪੂਜਾ ਕਰਦਾ ਵਾ, ਕੋਈ ਦੀਵੇ ਬੱਤੀਆਂ ਲਾਉਂਦਾ ਵਾ, ਤੇ ਭਾਵ ਆਪਣੀ ਮਤ ਮੰਨੀ ਆ, ਗੁਰੂ ਦੀ ਮਤ ਨਹੀਂ ਮੰਨੀ। ਗੁਰੂ ਕੀ ਕਹਿੰਦਾ? ਬੁੱਤ ਪੂਜ ਪੂਜ ਹਿੰਦੂ ਮੂਏ। ਪਹਿਲੀ ਗੱਲ ਤਾਂ ਜਿੱਦਣ ਤੂੰ ਬੁੱਤ ਪੂਜਣ ਲੱਗ ਗਿਆ ਨਾ, ਹੁਣ ਬੁੱਤਾਂ ਵਾਲਾ ਬੜਾ ਚੱਲਿਆ ਹੋਇਆ ਇੱਕ ਟ੍ਰੇਡ ਜਿਹਾ ਕਿ ਕੋਈ ਵੀ ਮਰ ਗਿਆ ਨਾ, ਪਹਿਲਾਂ ਨਹੀਂ ਇਦਾਂ ਹੁੰਦਾ ਸੀਗਾ, ਪਹਿਲਾਂ ਸਿੱਖੀ ਸੀ ਬਈ, ਜਿਹੜਾ ਮਰਿਆ ਨਹੀਂ ਭਾਵੇਂ ਉਹਨਾਂ ਦਾ ਸਾਡਾ ਅਸੀਂ ਸਤਿਕਾਰ ਕਰਦੇ ਹਾਂ ਭਾਈ, ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦਾ ਸਥਾਨ ਸਾਡੇ ਹਿਰਦੇ ਵਿੱਚ ਹੋਣਾ ਚਾਹੀਦਾ, ਨਾ ਕਿ ਸੜਕਾਂ ਦੇ ਉੱਤੇ ਲਾ ਦਿੱਤਾ।